ਚਾਲੀ ਮਿੰਟ ਚਾਲੀ ਮਿੰਟ ਤੁਹਾਨੂੰ ਰਨਿੰਗ ਕਰਨੀ ਪਏਗੀ ਇੱਕ ਸਮੋਸੇ ਨੂੰ ਪਚਾਉਣ ਦੇ ਲਈ। ਤੁਹਾਡਾ ਬੋਡੀ weight, ਤੁਹਾਡਾ ਭਾਰ ਵਧਣ ਦਾ ਮੇਨ ਕਾਰਨ ਇਹੀ ਆ, ਹੋਰ ਤੁਹਾਡਾ ਭਾਰ ਵਧਣ ਦਾ ਕਾਰਨ ਕੋਈ ਨਹੀਂ ਹੈਗਾ। ਉਹਨਾਂ ਤੁਹਾਡੀ ਬੋਡੀ ਹੈ ਜਿਹੜੀ ਉਹ ਜ਼ਿਆਦਾ ਐਕਟਿਵ ਰਹੇਗੀ। ਉਹਨੇ ਕੀ ਕਰਨਾ, ਤੁਹਾਡੀ ਬੋਡੀ ਦੇ ਅੰਦਰ ਉਹਨੇ ਫੈਟ ਦੇ ਰੂਪ ਦੇ ਵਿੱਚ ਜਮ੍ਹਾਂ ਹੋ ਜਾਣਾ, ਜਿਹਦੇ ਨਾਲ ਤੁਹਾਡਾ ਬੋਡੀ weight ਹੈ ਜਿਹੜਾ ਉਹ ਆਟੋਮੈਟਿਕਲੀ ਵਧੀ ਜਾਏਗਾ। ਮੰਨ ਕੇ ਚੱਲੋ ਤੁਸੀਂ ਇੱਕ ਸਮੋਸਾ ਵੀ ਖਾਂਦੇ ਹੋ ਨਾ, ਇੱਕ ਸਮੋਸੇ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀ ਆ ਤੇ ਉਹਨੂੰ ਪੰਜ ਤੋਂ ਲੈ ਕੇ ਛੇ ਵਾਰ ਤੁਸੀਂ ਚਾਹ ਵੀ ਪੀ ਲਈ, ਹਰ ਇੱਕ ਚਾਹ ਦੇ ਕੱਪ ਦੇ ਵਿੱਚ ਤੁਸੀਂ ਇੱਕ ਚਮਚ ਇੱਕ ਚਮਚ ਤੁਸੀਂ ਚੀਨੀ ਵੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਸਾਡਾ ਜਿਹੜਾ ਬੋਡੀ weight ਆ ਉਹ ਕਿਉਂ ਵੱਧ ਜਾਂਦਾ ਵਾ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਇਹ ਚੀਜ਼ ਦਾ ਨਹੀਂ ਪਤਾ ਹੈਗਾ ਵੀ ਜਿਹੜਾ ਸਾਡਾ ਬੋਡੀ weight ਆ ਉਹ ਕਿਉਂ ਵੱਧਦਾ ਵਾ। ਕਈਆਂ ਦਾ ਬੋਡੀ weight ਜਿਹੜਾ ਬਹੁਤ ਤੇਜ਼ੀ ਨਾਲ ਵੱਧਦਾ ਵਾ, ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ ਜੋ ਜੋ ਮਰਜ਼ੀ ਖਾ ਲੈਣ ਉਹਨਾਂ ਦਾ ਬੋਡੀ weight ਨਹੀਂ ਵੱਧਦਾ ਹੈਗਾ ਤੇ ਉਹਨਾਂ ਦਾ ਬੋਡੀ weight ਆ ਜਿਹੜਾ ਉੱਥੇ ਕੀ ਹੀ ਰਹਿੰਦਾ ਵਾ, ਯਾਨੀ ਕਿ ਭਾਰ ਉਹਨਾਂ ਦਾ ਵੱਧਦਾ ਨਹੀਂ ਹੈਗਾ। ਤੇ ਕਈ ਬੰਦੇ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਕਿ ਵੀਰ ਜੀ ਅਸੀਂ ਖਾਂਦੇ ਨਹੀਂ ਹੈਗੇ, ਸਾਡਾ ਬੋਡੀ weight ਆ ਜਿਹੜਾ ਹਨਾ, ਸਾਡਾ ਜਿਹੜਾ ਭਾਰ ਆ ਉਹ ਬਹੁਤ ਤੇਜ਼ੀ ਨਾਲ ਵੱਧਦਾ ਵਾ। ਸੋ ਇਸ ਵੀਡੀਓ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਜਿਹੜਾ ਸਾਡਾ ਬੋਡੀ weight ਆ, ਜਿਹੜਾ ਸਾਡਾ ਭਾਰ ਆ ਉਹ ਕਿਉਂ ਵੱਧਦਾ ਵਾ ਤੇ ਕਿਉਂ ਨਹੀਂ ਵੱਧਦਾ ਹੈਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਦੇਖੋ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਮੇਲ ਹੋ ਜਾਂ ਫਿਰ ਤੁਸੀਂ ਫੀਮੇਲ ਹੋ, ਅਗਰ ਤੁਸੀਂ ਆਪਣਾ ਬੋਡੀ weight, ਆਪਣਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਕਿਉਂਕਿ ਦੇਖੋ ਭਾਰ ਘਟਾਉਣ ਤੋਂ ਪਹਿਲਾਂ ਤੁਹਾਨੂੰ ਨਾ ਇਹ ਚੀਜ਼ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ ਕਿ ਜਿਹੜਾ ਸਾਡਾ ਭਾਰ ਆ ਉਹ ਕਿਉਂ ਵੱਧਦਾ ਵਾ, ਜਿਹੜਾ ਸਾਡਾ ਭਾਰ ਆ ਕਿਉਂ ਨਹੀਂ ਵੱਧਦਾ ਹੈਗਾ ਤੇ ਉਹ ਘਟੇਗਾ ਕਿਵੇਂ। ਤੁਹਾਡਾ ਬੋਡੀ weight, ਤੁਹਾਡਾ ਭਾਰ ਤਾਂ ਹੀ ਘਟੇਗਾ ਜੇ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੋਏਗੀ ਵੀ ਜਿਹੜਾ ਸਾਡਾ ਭਾਰ ਆ ਉਹ ਕਿਉਂ ਵੱਧਦਾ ਵਾ। ਸੋ ਇਸ ਕਰਕੇ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰਾ ਬਰੀਕੀ ਦੇ ਨਾਲ ਦੱਸਾਂਗਾ ਕਿ ਤੁਹਾਡਾ ਜਿਹੜਾ ਭਾਰ ਆ ਉਹ ਕਿਉਂ ਵੱਧਦਾ ਵਾ ਜੀ। ਸੋ ਆਓ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ ਦੇਖੋ ਜਿਹੜਾ ਸਾਡਾ ਬੋਡੀ weight ਆ ਉਹ ਕਿਉਂ ਵੱਧਦਾ ਵਾ। ਦੇਖੋ ਇੱਕ ਹਰ ਇੱਕ ਬੰਦੇ ਦੀ ਨਾ ਬੋਡੀ ਜਿਹੜੀ ਹੁੰਦੀ ਆ ਉਹ ਅਲੱਗ-ਅਲੱਗ ਤਰੀਕੇ ਦੀ ਹੁੰਦੀ ਆ ਹਰ ਇੱਕ ਦੀ ਬੋਡੀ। ਕਈ ਬੰਦੇ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਉਹ ਕੁਛ ਖਾਂਦੇ ਆ ਤੇ ਉਹਨਾਂ ਦਾ ਬੋਡੀ weight ਬਹੁਤ ਜ਼ਿਆਦਾ ਵੱਧ ਜਾਂਦਾ, ਕਈ ਬੰਦੇ ਇਹੋ ਜਿਹੇ ਨੇ ਉਹ ਖਾਂਦੇ ਬਹੁਤ ਜ਼ਿਆਦਾ ਵਾ, ਉਹਨਾਂ ਦਾ ਬੋਡੀ weight ਨਹੀਂ ਵੱਧਦਾ। ਜਿਹੜੀ ਸਾਡੀ ਬੋਡੀ ਹੁੰਦੀ ਆ ਉਹ ਤਿੰਨ ਤਰੀਕੇ ਦੀ ਹੁੰਦੀ ਆ ਸਾਡੀ ਬੋਡੀ, ਉਹ ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਕਿਸੇ 'ਚ ਗੱਲ ਕਰਾਂਗੇ ਵੀ ਜਿਹੜੀ ਸਾਡੀ ਬੋਡੀ ਟਾਈਪ ਆ, ਜਿਹੜੀ ਸਾਡੀ ਬੋਡੀ ਟਾਈਪ ਆ ਉਹ ਕਿਸ ਤਰੀਕੇ ਦੀ ਹੁੰਦੀ ਆ ਹਨਾ। ਅੱਜ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਕਿ ਜਿਹੜਾ ਸਾਡਾ ਭਾਰ ਆ ਉਹ ਕਿਉਂ ਵੱਧਦਾ ਵਾ। ਦੇਖੋ ਹਰ ਇੱਕ ਬੰਦੇ ਨੂੰ ਨਾ ਦੇਖੋ ਇੱਕ ਦਿਨ ਦੇ ਵਿੱਚ ਆਪਣੇ ਇੱਕ ਦਿਨ ਦੇ ਵਿੱਚ ਸਾਨੂੰ ਕੈਲਰੀਜ਼ ਦੀ ਲੋੜ ਹੁੰਦੀ ਹੈ, ਕੈਲਰੀਜ਼ ਦੀ ਕੈਲਰੀਜ਼ ਦੀ ਲੋੜ ਹੁੰਦੀ ਹੈ। ਜਿਹੜੀ ਫੀਮੇਲ ਹੈ, ਫੀਮੇਲ ਦੀ ਜਿਹੜੀ ਇੱਕ ਦਿਨ ਦੀ ਕੈਲਰੀਜ਼ ਹੁੰਦੀ ਆ ਉਹ ਸੋਲਾਂ ਸੌ ਤੋਂ ਲੈ ਕੇ ਦੋ ਹਜ਼ਾਰ, ਸੋਲਾਂ ਸੌ ਤੋਂ ਲੈ ਕੇ ਦੋ ਹਜ਼ਾਰ ਕੈਲਰੀਜ਼ ਫੀਮੇਲ ਨੂੰ ਇੱਕ ਦਿਨ ਦੀ ਚਾਹੀਦੀ ਹੁੰਦੀ ਹੈ ਜੀ। ਤੇ ਜਿਹੜਾ ਮੇਲ ਹੁੰਦਾ ਵਾ ਉਹਨੂੰ ਚਾਹੀਦੀ ਹੁੰਦੀ ਹੈ ਕੈਲਰੀਜ਼ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਕੈਲਰੀਜ਼, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਕੈਲਰੀਜ਼ ਆ ਜਿਹੜੀ ਉਹ ਮੇਲ ਨੂੰ ਚਾਹੀਦੀ ਹੁੰਦੀ ਆ, ਤੇ ਜਿਹੜੀ ਫੀਮੇਲ ਆ ਉਹਨੂੰ ਸੋਲਾਂ ਸੌ ਤੋਂ ਲੈ ਕੇ ਦੋ ਹਜ਼ਾਰ ਕੈਲਰੀਜ਼ ਚਾਹੀਦੀ ਆ। ਦੇਖੋ, ਇਹ ਸਾਡੇ ਦਿਨ ਦੀ ਕੈਲਰੀਜ਼ ਆ। ਜੇ ਤਾਂ ਤੁਸੀਂ ਦੇਖੋ ਦੋ ਹਜ਼ਾਰ ਤੋਂ, ਜੇ ਤੁਸੀਂ ਫੀਮੇਲ ਹੋ ਹਨਾ, ਤੁਸੀਂ ਦੋ ਹਜ਼ਾਰ ਤੋਂ ਘੱਟ ਕੈਲਰੀਜ਼ ਲੈ ਰਹੇ ਹੋ, ਤੁਹਾਡਾ ਬੋਡੀ weight ਆ ਜਿਹੜਾ ਕਦੇ ਨਹੀਂ ਵਧੂਗਾ, ਤੁਹਾਡਾ ਬੋਡੀ weight ਉੱਥੇ ਹੀ ਰਹੂਗਾ। ਤਾਂ ਵੀ ਮਤਲਬ ਜੇ ਤੁਸੀਂ ਵਰਕਆਊਟ ਕਰਦੇ ਹੋ, ਮੰਨ ਕੇ ਚਲੋ ਉੱਦਾਂ ਹਰ ਇੱਕ ਬੰਦਾ ਕੋਈ ਨਾ ਕੋਈ ਮਤਲਬ ਵੀ ਐਕਟੀਵਿਟੀ ਕਰਦਾ ਰਹਿੰਦਾ ਕੋਈ ਨਾ ਕੋਈ ਹਨਾ, ਤਾਂ ਸਾਡੀ ਕੈਲਰੀਜ਼ ਬਰਨ ਹੁੰਦੀਆਂ ਨੇ। ਤੇ ਇਹ ਤੁਹਾਡੀ ਮਤਲਬ ਜੇ ਤੁਸੀਂ ਦੋ ਹਜ਼ਾਰ ਤੋਂ ਘੱਟ ਲੈ ਰਹੇ ਹੋ, ਤੁਹਾਡਾ ਬੋਡੀ weight ਕਦੇ ਨਹੀਂ ਵਧੇਗਾ। ਅਗ ਜਿਹੜਾ ਬੰਦਾ ਵਾ ਹਨਾ, ਇਹ ਇਹ ਮੇਲ ਆ ਜਿਹੜਾ, ਉਹ ਜੇ ਪੱਚੀ ਸੌ ਤੋਂ ਕੈਲਰੀਜ਼ ਘੱਟ ਲੈ ਰਿਹਾ, ਉਹਦਾ ਵੀ ਬੋਡੀ weight ਨਹੀਂ ਵਧੂਗਾ, ਉਹਦਾ ਬੋਡੀ weight ਉੱਥੇ ਕੀ ਹੀ ਰਹੂਗਾ। ਹੁਣ ਆਪਾਂ ਗੱਲ ਕਰਦੇ ਜਿਹੜਾ ਸਾਡਾ ਬੋਡੀ weight ਵਧਣ ਦਾ ਕਾਰਨ ਕੀ ਹੁੰਦਾ। ਸਾਡਾ ਬੋਡੀ weight ਵਧਣ ਦਾ ਕਾਰਨ ਹੁੰਦਾ ਵਾ ਕੈਲਰੀਜ਼। ਆਹ ਕੈਲਰੀਜ਼ ਜਿਹੜੀ ਅਸੀਂ ਖਾਂਦੇ ਹਾਂ, ਇਹਦੇ ਵਿੱਚ ਦੇਖੋ ਹਰ ਇੱਕ ਚੀਜ਼ ਦੇ ਵਿੱਚ ਕੈਲਰੀਜ਼ ਹੁੰਦੀਆਂ ਨੇ। ਹਰ ਇੱਕ ਚੀਜ਼ ਦੇ, ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਚਾਹੇ ਤੁਸੀਂ ਦੇਖੋ ਪੈਕਟ ਵਾਲੇ ਫੂਡ ਖਾਂਦੇ ਹੋ ਜਾਂ ਫਿਰ ਤੁਸੀਂ ਮਤਲਬ ਵੀ ਕੋਈ ਹੋਰ ਫੂਡ ਖਾਂਦੇ ਹੋ, ਜਾਂ ਫਿਰ ਤੁਸੀਂ ਚਪਾਤੀ ਖਾਂਦੇ ਹੋ, ਰਾਈਸ ਖਾਂਦੇ ਹੋ, ਐਗ ਖਾਂਦੇ ਹੋ, ਕੋਈ ਵੀ ਚੀਜ਼ ਖਾਂਦੇ ਹੋ, ਹਰ ਇੱਕ ਚੀਜ਼ ਦੇ ਵਿੱਚ ਕੈਲਰੀਜ਼ ਹੁੰਦੀਆਂ ਹੀ ਹੁੰਦੀਆਂ ਨੇ। ਚਾਹੇ ਤੁਸੀਂ ਮਿੱਠਾ ਖਾਂਦੇ ਹੋ, ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਕੈਲਰੀਜ਼ ਆ ਹਨਾ। ਸੋ ਉਹ ਜਿਹੜੀ ਅਸੀਂ ਕੈਲਰੀਜ਼ ਖਾਂਦੇ ਸਾਡੇ ਦਿਨ ਦੀ, ਮੈਂ ਤੁਹਾਨੂੰ ਦੱਸਿਆ ਪਹਿਲਾਂ ਹੀ ਆਪਣੀ ਵੀਡੀਓ ਦੇ ਵਿੱਚ ਵੀ ਸਾਡੇ ਇੱਕ ਦਿਨ ਦੇ ਵਿੱਚ ਫੀਮੇਲ ਨੂੰ ਦੋ ਹਜ਼ਾਰ ਕੈਲਰੀਜ਼ ਤੋਂ ਵੱਧ ਨਹੀਂ ਲੈਣੀ ਚਾਹੀਦੀ, ਮੇਲ ਨੂੰ ਪੱਚੀ ਸੌ ਕੈਲਰੀਜ਼ ਤੋਂ ਜ਼ਿਆਦਾ ਨਹੀਂ ਲੈਣੀ ਚਾਹੀਦੀ, ਇਸ ਤੋਂ ਘੱਟ ਹੀ ਤੁਹਾਨੂੰ ਲੈਣੀ ਚਾਹੀਦੀ ਹੈ। ਦੇਖੋ ਮੰਨ ਕੇ ਚੱਲੋ, ਤੁਹਾਨੂੰ ਸਿੰਪਲ ਜਿਹੀ ਉਦਾਹਰਨ ਦਿੰਦਾ, ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਤਿੰਨ ਹਜ਼ਾਰ, ਇੱਕ ਦਿਨ ਦੇ ਵਿੱਚ ਤੁਸੀਂ ਤਿੰਨ ਹਜ਼ਾਰ ਕੈਲਰੀਜ਼ ਤੁਸੀਂ ਖਾ ਲਈਆਂ, ਬਰਨ ਤੁਸੀਂ ਕਿੰਨੀਆਂ ਕੀਤੀਆਂ? ਪੱਚੀ ਸੌ। ਬਰਨ ਤੁਸੀਂ ਪੱਚੀ ਸੌ ਕੀਤੀਆਂ ਤੇ ਤਿੰਨ ਹਜ਼ਾਰ ਤੁਸੀਂ ਖਾ ਲਈਆਂ, ਫਿਰ ਵੀ ਇਹਦੇ ਵਿੱਚੋਂ ਤੇ ਪੰਜ ਸੌ, ਪੰਜ ਸੌ ਕੈਲਰੀਜ਼ ਜਿਹੜੀ ਬਚ ਗਈ ਆ ਨਾ, ਤੇ ਉਹ ਜਿਹੜੀ ਪੰਜ ਸੌ ਕੈਲਰੀਜ਼ ਬਚਦੀ ਆ ਉਹ ਸਾਡੀ ਬੋਡੀ ਦੇ ਅੰਦਰ ਇਕੱਠੀ ਹੋ ਜਾਂਦੀ ਆ, ਜਮ੍ਹਾਂ ਹੋ ਜਾਂਦੀ ਆ, ਜਿਹੜੇ ਮਤਲਬ ਵੀ ਜਿਹਨੂੰ ਕਹਿੰਦੇ ਬੋਡੀ ਫੈਟ, ਜਿਹੜੀ ਸਾਡੀ ਫੈਟ ਹੁੰਦੀ ਆ ਜਿਹੜੀ ਹਨਾ, ਜਿਹਦੇ ਨਾਲ ਸਾਡਾ ਭਾਰ ਵੱਧਦਾ ਵਾ, ਉਹ ਫੈਟ ਦੇ ਰੂਪ ਵਿੱਚ ਸਾਡੀ ਬੋਡੀ ਦੇ ਵਿੱਚ ਇਕੱਠੀ ਹੋਈ ਜਾਂਦੀ, ਸਾਈਡਾਂ 'ਤੇ ਇਕੱਠੀ ਹੋਈ ਜਾਂਦੀ ਆ। ਤੁਸੀਂ ਦੇਖਿਆ ਹੋਣਾ ਨਾ, ਜਿਹੜੀ belly fat ਹੁੰਦੀ ਆ, ਥਾਈ ਹੁੰਦੇ ਨੇ, ਹਿੱਪ ਹੁੰਦੀ ਆ, ਅਲੱਗ-ਅਲੱਗ ਥਾਵਾਂ 'ਤੇ ਮਤਲਬ ਵੀ ਉਹ ਕੈਲਰੀਜ਼ ਇਕੱਠੀਆਂ ਹੋ ਜਾਂਦੀਆਂ। ਤੁਸੀਂ ਡੇਲੀ ਤੁਸੀਂ ਤਿੰਨ ਹਜ਼ਾਰ ਕੈਲਰੀਜ਼ ਖਾਈ ਜਾ ਰਹੇ ਹੋ, ਬਰਨ ਤੁਸੀਂ ਕਿੰਨੀ ਕਰਦੇ ਪਏ ਹੋ? ਪੱਚੀ ਸੌ। ਤੇ ਮੰਨ ਕੇ ਚਲੋ ਮਹੀਨੇ ਦੀ ਕਿੰਨੀ ਹੋ ਗਈ? ਪੰਜ ਤੀਹ ਪੰਦਰਾਂ, ਤੁਸੀਂ ਲਾ ਲਓ ਪੰਦਰਾਂ ਸੋਲਾਂ ਹਜ਼ਾਰ ਕੈਲਰੀਜ਼ ਤੁਸੀਂ ਮਹੀਨੇ ਦੀ ਤੁਸੀਂ ਇਕੱਠੀ ਕਰ ਲਈਆਂ, ਤਾਂ ਤੁਹਾਡਾ ਬੋਡੀ weight automatically ਪੰਜ ਤੋਂ ਲੈ ਕੇ ਦਸ ਕਿੱਲੋ ਮਹੀਨੇ 'ਚ ਵੱਧ ਹੀ ਜਾਣਾ ਵਾ, ਕਿਉਂਕਿ ਤੁਸੀਂ ਕੈਲਰੀਜ਼ ਹੀ ਇੰਨੀ ਜ਼ਿਆਦਾ ਇਕੱਠੀਆਂ ਕਰ ਲਈਆਂ। ਹੁਣ ਜੇ ਤੁਸੀਂ ਕੈਲਰੀਜ਼ ਖਾ ਰਹੇ ਹੋ, ਤੁਸੀਂ ਕੈਲਰੀਜ਼ ਖਾ ਰਹੇ ਹੋ ਪੱਚੀ, ਪੱਚੀ ਸੌ ਕੈਲਰੀਜ਼ ਤੁਸੀਂ ਇੱਕ ਦਿਨ ਦੀ ਖਾਂਦੇ ਪਏ ਹੋ, ਤੇ ਤੁਸੀਂ ਬਰਨ ਕਿੰਨੀਆਂ ਕਰਦੇ ਪਏ ਹੋ? ਤੁਸੀਂ ਤੁਸੀਂ ਬਰਨ ਕਰਤੀਆਂ, ਮੰਨ ਕੇ ਚਲੋ ਤੁਸੀਂ ਜ਼ੋਰ ਲਾਤਾ ਵੱਧ, ਤੁਸੀਂ ਪੱਚੀ ਸੌ ਦੀਆਂ ਪੱਚੀ ਸੌ ਕੈਲਰੀਜ਼ ਤੁਸੀਂ ਬਰਨ ਕਰ ਗਏ, ਤੁਹਾਡਾ ਬੋਡੀ weight ਵਧੇਗਾ ਨਹੀਂ, ਤੁਹਾਡਾ ਬੋਡੀ weight ਸਗੋਂ ਘਟੇਗਾ। ਸੋ ਇਸ ਕਰਕੇ ਤੁਹਾਨੂੰ ਜਿਹੜੀ ਕੈਲਰੀਜ਼ ਆ ਨਾ, ਤੁਹਾਨੂੰ ਸਾਰਿਆਂ ਨਾਲੋਂ ਜਿਹੜੀ ਮੇਨ ਚੀਜ਼ ਆ, ਜ਼ਰੂਰੀ ਚੀਜ਼ ਆ ਜੀ, ਉਹ ਹੈਗੀ ਸਾਡੀ ਕੈਲਰੀਜ਼ ਆ। ਅਸੀਂ ਜਿਹੜੀ ਵੀ ਕੈਲਰੀਜ਼ ਲੈਣੀ ਆ, ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹਦੇ ਵਿੱਚ ਕਿੰਨੀ ਕੈਲਰੀਜ਼ ਆ। ਜਿਹੜੇ ਅਸੀਂ ਬਰਾਊਨ ਬ੍ਰੈਡ ਖਾਧੇ ਆ, ਤਾਂ ਸਾਨੂੰ ਪਤਾ ਹੋਣਾ ਚਾਹੀਦਾ ਬਰਾਊਨ ਬ੍ਰੈਡ ਦੇ ਵਿੱਚ ਕਿੰਨੀ ਕੈਲਰੀਜ਼ ਆ, ਰਾਈਸ ਦੇ ਵਿੱਚ ਕਿੰਨੀ ਕੈਲਰੀਜ਼ ਆ, ਪਟਾਟੋ ਦੇ ਵਿੱਚ ਕਿੰਨੀ ਕੈਲਰੀਜ਼ ਆ, ਜਿਹੜੇ ਜੰਕ ਫੂਡ ਤੁਸੀਂ ਖਾਂਦੇ ਉਹਦੇ ਵਿੱਚ ਕੈਲਰੀਜ਼ ਕਿੰਨੀ ਆ। ਜਿਹੜੇ ਜੰਕ ਫੂਡ ਹੁੰਦੇ ਨੇ ਉਹ ਤਾਂ ਤੁਸੀਂ ਬਿਲਕੁਲ ਨਹੀਂ ਖਾਣੇ ਹੈਗੇ, ਕਿਉਂਕਿ ਜੰਕ ਫੂਡ ਦੇ ਵਿੱਚ ਨਾ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀ ਆ। ਮਿੱਠਾ ਹੋ ਗਿਆ, ਖੰਡ ਵਾਲੀਆਂ ਚੀਜ਼ਾਂ ਹੋ ਗਈਆਂ, ਸ਼ੱਕਰ ਹੋ ਗਈ, ਗੁੜ ਹੋ ਗਈ, ਹਰ ਇੱਕ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀ ਹੈ ਇਹਦੇ ਵਿੱਚ।
ਮੰਨ ਕੇ ਚੱਲੋ ਤੁਸੀਂ ਇੱਕ ਸਮੋਸਾ ਵੀ ਖਾਂਦੇ ਹੋ ਨਾ, ਇੱਕ ਸਮੋਸੇ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀ ਆ ਤੇ ਉਹਨੂੰ ਬਰਨ ਕਰਨ ਦੇ ਵਿੱਚ ਜੇ ਮੰਨ ਕੇ ਚੱਲੋ ਤੁਸੀਂ ਇੱਕ ਸਮੋਸਾ ਖਾ ਲਿਆ ਤਾਂ ਮੰਨ ਕੇ ਚੱਲੋ ਤੁਸੀਂ ਚਾਲੀ ਮਿੰਟ ਚਾਲੀ ਮਿੰਟ ਤੁਹਾਨੂੰ ਰਨਿੰਗ ਕਰਨੀ ਪਏਗੀ ਇੱਕ ਸਮੋਸੇ ਨੂੰ ਪਚਾਉਣ ਦੇ ਲਈ, ਤਾਂ ਉਹਦੀ ਕੈਲਰੀਜ਼ ਬਰਨ ਹੋਣਗੀਆਂ। ਜੇ ਤੁਸੀਂ ਆਪਣਾ ਬੋਡੀ weight ਘਟਾਉਣਾ ਨਾ ਤਾਂ ਤੁਹਾਨੂੰ ਕੈਲਰੀਜ਼ ਘੱਟ ਲੈਣੀਆਂ ਪੈਣਗੀਆਂ, ਘੱਟ ਕੈਲਰੀਜ਼ ਖਾਣੀਆਂ ਪੈਣਗੀਆਂ। ਛੋਟੀਆਂ ਛੋਟੀਆਂ ਮੀਲਾਂ ਰੱਖੋ, ਪੰਜ ਤੋਂ ਇੱਕ ਦਿਨ ਦੇ ਵਿੱਚ ਪੰਜ ਤੋਂ ਲੈ ਕੇ ਅੱਠ ਮੀਲ, ਪੰਜ ਤੋਂ ਲੈ ਕੇ ਅੱਠ ਮੀਲ ਤੁਸੀਂ ਖਾਓ ਤੁਸੀਂ, ਤੇ ਉਹ ਵੀ ਥੋੜ੍ਹੀ ਥੋੜ੍ਹੀ ਕਰਕੇ ਖਾਣੀ ਹੈ। ਕੈਲਰੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਜੇ ਦੇਖੋ ਤੁਸੀਂ ਆਪਣੀ ਚੀਜ਼ ਦੀ ਤੁਸੀਂ ਕੈਲਰੀਜ਼ ਬਰਨ ਕਿਵੇਂ ਕਰਨੀ ਆ, ਦੇਖੋ ਤੁਹਾਨੂੰ ਐਕਟੀਵਿਟੀ ਕੁਛ ਨਾ ਕੋਈ ਐਕਟੀਵਿਟੀ ਤੁਹਾਨੂੰ ਕਰਨੀ ਪਏਗੀ ਦਿਨ ਦੇ ਵਿੱਚ। ਇਹ ਨਹੀਂ ਹੈਗਾ ਵੀ ਤੁਸੀਂ ਵਿਹਲੇ ਬੈਠੇ ਹੋ ਜਾਂ ਕੁਛ ਵਾ ਜਾਂ ਕੁਛ ਵੀ ਇੱਦਾਂ ਦੀ ਕੋਈ ਉਹ ਨਹੀਂ ਕਿ ਤੁਸੀਂ ਹੈਗਾ। ਤੁਸੀਂ ਜਦੋਂ ਤੱਕ ਤੁਸੀਂ ਫਿਜ਼ੀਕਲੀ ਐਕਟੀਵਿਟੀ ਨਹੀਂ ਕਰੋਗੇ ਉਦੋਂ ਤੱਕ ਤੁਹਾਡੀ ਜਿਹੜੀ ਬੋਡੀ ਦੀ ਕੈਲਰੀਜ਼ ਆ ਜਿਹੜੀ ਉਹ ਬਰਨ ਨਹੀਂ ਹੋਣਗੀਆਂ। ਸੋ ਇਸ ਕਰਕੇ ਤੁਹਾਨੂੰ ਮਤਲਬ ਵੀ ਕੋਈ ਨਾ ਕੋਈ ਐਕਟੀਵਿਟੀ ਤੁਹਾਨੂੰ ਕਰਦੇ ਰਹਿਣਾ ਚਾਹੀਦਾ ਵਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਮੰਨ ਕੇ ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਦੋ ਹਜ਼ਾਰ ਕੈਲਰੀਜ਼, ਤੁਸੀਂ ਦੋ ਹਜ਼ਾਰ ਕੈਲਰੀਜ਼ ਦੇ ਵਿੱਚ ਤੁਸੀਂ ਮਤਲਬ ਲੈ ਰਹੇ ਹੋ ਇੱਕ ਦਿਨ ਦੇ ਵਿੱਚ, ਉਦਾਹਰਨ ਦੇ ਤੌਰ 'ਤੇ ਦੱਸਦਾ ਪਿਆ ਜੀ, ਦੋ ਹਜ਼ਾਰ ਕੈਲਰੀਜ਼ ਲੈ ਰਹੇ ਹੋ, ਤੁਸੀਂ ਜ਼ੋਰ ਲਾਇਆ, ਵਰਕਆਊਟ ਕੀਤਾ, ਤੁਸੀਂ ਦੋ ਟਾਈਮ ਵਰਕਆਊਟ ਕਰਦੇ ਪਏ ਹੋ ਜਾਂ ਫਿਰ ਤੁਸੀਂ ਇੱਕ ਟਾਈਮ ਵੀ ਵਰਕਆਊਟ ਕਰਦੇ ਪਏ ਹੋ, ਬਟ ਤੁਸੀਂ ਕੈਲਰੀਜ਼ ਪੱਚੀ ਸੌ ਪੱਚੀ ਸੌ ਕੈਲਰੀਜ਼ ਦਾ ਤੁਸੀਂ ਜ਼ੋਰ ਲਗਾਤਾ, ਖਾਧੀ ਤੁਸੀਂ ਦੋ ਹਜ਼ਾਰ ਪੱਚੀ ਸੌ ਤੁਸੀਂ ਮਤਲਬ ਵੀ ਤੁਸੀਂ ਯੂਜ਼ ਕਰ ਲਈਆਂ ਹੈ ਨਾ, ਤਾਂ ਮੰਨ ਕੇ ਚੱਲੋ ਤੁਹਾਡਾ ਬੋਡੀ weight ਜਿਹੜਾ ਵਾ ਉਹ ਘਟਿਆ ਵਾ, ਕਿਉਂਕਿ ਤੁਸੀਂ ਪੰਜ ਸੌ ਕੈਲਰੀਜ਼ ਵੱਧ ਬਰਨ ਕੀਤੀ ਆ। ਕਿਉਂਕਿ ਜਿਹੜੀ ਸਾਡੀ ਬੋਡੀ ਦੇ ਅੰਦਰ ਆਹ ਸਾਡੀ ਬੋਡੀ ਆ ਹੈ ਨਾ, ਆਹ ਸਾਡੀ ਬੋਡੀ ਦੇ ਅੰਦਰ ਫੈਟ ਜੰਮੀ ਹੁੰਦੀ ਆ, ਗੰਦੀ ਆ ਜਿਹੜੀ ਬੜੀ ਬੋਡੀ ਫੈਟ, ਇਹ ਫੈਟ ਜਿਹੜੀ ਤੁਸੀਂ ਖੋਰਤੀ, ਤੁਸੀਂ ਜ਼ੋਰ ਲਾਇਆ ਪੰਜ ਸੌ ਕੈਲਰੀ ਬੋਡੀ, ਜਦੋਂ ਬੋਡੀ ਸਾਡੀ ਵਰਕਆਊਟ ਕਰਦੀ ਆ, ਹਾਂ ਐਕਟੀਵਿਟੀ ਕੁਛ ਕਰਦੀ ਆ ਨਾ, ਤਾਂ ਉਹਨੂੰ ਮਤਲਬ ਐਨਰਜੀ ਚਾਹੀਦੀ ਹੁੰਦੀ ਆ। ਫਿਰ ਉਹ ਐਨਰਜੀ ਕਿੱਥੋਂ ਲੈਂਦੀ ਆ? ਜਿਹੜੀ ਸਾਡੀ ਬੋਡੀ ਦੇ ਅੰਦਰ ਫਾਲਤੂ ਦੀ ਫੈਟ ਜੰਮੀ ਹੁੰਦੀ ਆ, ਫਾਲਤੂ ਦੀ ਫੈਟ ਜੰਮੀ ਹੁੰਦੀ ਆ ਨਾ, ਤਾਂ ਉਹ ਫੈਟ ਤੋਂ ਸਾਡੀ ਜਿਹੜੀ ਬੋਡੀ ਆ ਉਹ ਕਿ ਮਤਲਬ ਐਨਰਜੀ ਲੈਣੀ ਸ਼ੁਰੂ ਕਰ ਦਿੰਦੀ, ਜਿਹਦੇ ਨਾਲ ਉਹ ਐਕਟੀਵਿਟੀ ਸਾਡੀ ਬੋਡੀ ਕਰਦੀ ਰਹਿੰਦੀ ਆ, ਐਨਰਜੀ ਰਹਿੰਦੀ ਸਾਡੀ ਬੋਡੀ ਦੇ ਵਿੱਚ। ਸੋ ਇਸ ਕਰਕੇ ਤੁਸੀਂ ਕਦੇ ਵੀ ਕਦੇ ਵੀ ਜਦੋਂ ਵੀ ਤੁਸੀਂ ਮਤਲਬ ਕੈਲਰੀਜ਼ ਖਾਣੀਆਂ ਨੇ ਨਾ, ਤਾਂ ਤੁਸੀਂ ਜਿਹੜੀ ਫੀਮੇਲ ਆ ਉਹਨੇ ਦੋ ਹਜ਼ਾਰ, ਫੀਮੇਲ ਨੇ ਦੋ ਹਜ਼ਾਰ ਕੈਲਰੀ ਤੋਂ ਵੱਧ ਨਹੀਂ ਲੈਣੀ, ਜਿਹੜੇ ਮੇਲ ਆ ਮੇਲ ਨੇ ਜਿਹੜੀ ਆਪਣੀ ਕੈਲਰੀਜ਼ ਲੈਣੀ ਆ ਉਹਨੇ ਪੱਚੀ ਸੌ ਤੋਂ ਵੱਧ ਕੈਲਰੀਜ਼ ਨਹੀਂ ਲੈਣੀਆਂ ਹੈਗੀਆਂ। ਸੋ ਇਹ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹਦੇ ਵਿੱਚ ਕਿੰਨੀ ਕੈਲਰੀਜ਼ ਹੈ, ਕਿੰਨੀ ਕੈਲਰੀਜ਼ ਜਿਹਦੇ ਵਿੱਚ ਕਿਹਦੇ ਵਿੱਚ ਨਹੀਂ ਹੈਗੀ ਜੀ। ਜਿੰਨਾ ਤੁਸੀਂ ਹੈਲਦੀ ਖਾਣਾ ਖਾਓਗੇ, ਜਿੰਨਾ ਤੁਸੀਂ ਹੈਲਦੀ ਖਾਣਾ ਖਾਓਗੇ ਉਨਾ ਤੁਹਾਡੀ ਬੋਡੀ ਹੈ ਜਿਹੜੀ ਉਹ ਜ਼ਿਆਦਾ ਐਕਟਿਵ ਰਹੇਗੀ। ਜਿੰਨੇ ਤੁਸੀਂ ਡੱਬੇ ਵਾਲੀਆਂ ਚੀਜ਼ਾਂ ਖਾਓਗੇ ਹੈ ਨਾ, ਪੈਕਟ ਵਾਲੀਆਂ ਚੀਜ਼ਾਂ ਖਾਓਗੇ, ਡੱਬੇ ਬੰਦ ਵਾਲੀਆਂ ਚੀਜ਼ਾਂ ਖਾਓਗੇ, ਮਿੱਠਾ ਖਾਓਗੇ, ਉਹ ਖਾਓਗੇ, ਤਲੀਆਂ ਚੀਜ਼ਾਂ ਖਾਓਗੇ, ਤੁਹਾਡੀ ਬੋਡੀ ਜਿਹੜੀ ਉਹਦਾ ਸੁਸਤ ਵੀ ਪਏਗੀ, ਬਿਮਾਰ ਵੀ ਹੋਵੇਗੀ, ਅਤੇ ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਤੁਹਾਡਾ ਆਟੋਮੈਟਿਕ ਵਧੀ ਹੀ ਜਾਏਗਾ, ਘਟੇਗਾ ਨਹੀਂ ਤੁਹਾਡਾ ਬੋਡੀ weight। ਤੁਹਾਨੂੰ ਬਿਮਾਰੀਆਂ ਵੀ ਲੱਗਣਗੀਆਂ, ਤੁਹਾਡਾ weight ਆ ਜਿਹੜਾ ਵਧੀ ਜਾਏਗਾ। ਕਿਉਂਕਿ ਦੇਖੋ ਤੁਸੀਂ ਕੋਈ ਐਕਟੀਵਿਟੀ ਤਾਂ ਤੁਸੀਂ ਕਰ ਨਹੀਂ ਰਹੇ, ਤੁਸੀਂ ਬੈਠੇ ਹੋ ਸਾਰਾ ਦਿਨ, ਵੱਧ ਤੋਂ ਵੱਧ ਕੀ ਐਕਟੀਵਿਟੀ ਕਰਦੇ ਪਏ ਹੋ? ਤੁਸੀਂ ਕਿਤੇ ਤੁਰ ਕੇ ਚਲੇ ਗਏ ਜਾਂ ਫਿਰ ਮਾੜਾ ਜਿਹਾ ਕਿਤੇ ਵੋਕ ਕਰ ਲਈ ਜਾਂ ਕੁਛ ਕਰ ਲਈ, ਉਹਦੇ ਨਾਲ ਤੁਸੀਂ ਕਿੰਨੀ ਕੈਲਰੀਜ਼ ਬਰਨ ਕਰ ਲਓਗੇ? ਪੰਜ ਸੌ, ਸੱਤ ਸੌ, ਹਜ਼ਾਰ ਕੈਲਰੀਜ਼ ਬਰਨ ਕਰ ਲਓਗੇ ਨਾ। ਮੰਨ ਕੇ ਚੱਲੋ ਤੁਸੀਂ ਖਾ ਪੱਚੀ ਸੌ ਲਈਆਂ, ਪੱਚੀ ਸੌ ਤੁਸੀਂ ਕੈਲਰੀਜ਼ ਖਾ ਲਈਆਂ, ਬਰਨ ਕਿੰਨੀਆਂ ਕੀਤੀਆਂ ਤੁਸੀਂ? ਹਜ਼ਾਰ।
ਹਜ਼ਾਰ ਕੈਲਰੀ ਤੁਸੀਂ ਬਰਨ ਕੀਤੀ, ਹੁਣ ਪੰਦਰਾਂ ਸੌ ਕੈਲਰੀ ਤਾਂ ਬਚ ਗਈ ਨਾ। ਉਹ ਪੰਦਰਾਂ ਸੌ ਕੈਲਰੀ ਜਿਹੜੀ ਬਚੀ ਆ, ਉਹਨੇ ਕੀ ਕਰਨਾ? ਤੁਹਾਡੇ ਬੋਡੀ 'ਚੋਂ ਤਾਂ ਬਾਹਰ ਆਉਣੋਂ ਰਹੀ ਉਹ ਕੈਲਰੀ, ਉਹਨੇ ਕੀ ਕਰਨਾ? ਤੁਹਾਡੀ ਬੋਡੀ ਦੇ ਅੰਦਰ ਉਹਨੇ ਫੈਟ ਦੇ ਰੂਪ ਦੇ ਵਿੱਚ ਜਮ੍ਹਾਂ ਹੋ ਜਾਣਾ, ਜਿਹਦੇ ਨਾਲ ਤੁਹਾਡਾ ਬੋਡੀ weight ਆ ਜਿਹੜਾ ਉਹ ਆਟੋਮੈਟਿਕਲੀ ਵਧੀ ਜਾਏਗਾ। ਥੋੜ੍ਹੇ ਥੋੜ੍ਹੇ ਕਰਦਾ ਕਰਦਾ ਅੱਜ ਤੁਸੀਂ ਸੱਠ ਕਿੱਲੋ ਦੇ, ਕੱਲ੍ਹ ਨੂੰ ਪੈਂਹਠ ਦੇ ਹੋ ਜਾਓਗੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੱਤਰ ਦੇ ਕੁਆਂਟਲ ਤੱਕ ਵੀ ਪਹੁੰਚ ਜਾਓਗੇ, ਜਿਹਦੇ ਕਰਕੇ ਤੁਹਾਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਦਿੱਕਤ ਆਏਗੀ, ਪਰੇਸ਼ਾਨੀ ਆਏਗੀ ਅਤੇ ਤੁਸੀਂ ਬਿਮਾਰ ਹੋ ਜਾਓਗੇ, ਬਿਮਾਰੀਆਂ ਦਾ ਤੁਸੀਂ ਸ਼ਿਕਾਰ ਹੋ ਜਾਓਗੇ। ਸੋ ਇਸ ਕਰਕੇ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਫਿੱਟ ਰਹਿਣਾ ਚਾਹੁੰਦੇ ਹੋ, ਤੰਦਰੁਸਤ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਨਾ, ਤਾਂ ਬਈ ਆਪਣੇ ਆਪ ਨੂੰ ਹੈਲਦੀ ਰੱਖਣ ਦੀ ਕੋਸ਼ਿਸ਼ ਕਰੋ, ਫਿਟਨੈਸ ਆਪਣੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ, ਫਿਟਨੈਸ ਲਿਆਓ ਆਪਣੇ ਅੰਦਰ। ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਅਵੋਇਡ ਕਰੋ। ਸਿਰਫ ਜੀਭ ਦਾ ਸਵਾਦ ਹੀ ਹੈ, ਜੀਭ ਦੇ ਸਵਾਦ ਦੇ ਵਿੱਚ ਕੁਛ ਨਹੀਂ ਰੱਖਿਆ, ਬਾਅਦ 'ਚ ਜਾ ਕੇ ਤੁਸੀਂ ਬਿਮਾਰ ਹੋ ਜਾਓਗੇ, ਕੀ ਫਾਇਦਾ। ਪਹਿਲਾਂ ਤਾਂ ਤੁਸੀਂ ਜੀਭ ਦੇ ਸਵਾਦ ਲਈ ਪੈਸੇ ਲਾ ਲਾ ਕੇ ਤੁਸੀਂ ਚੀਜ਼ਾਂ ਖਾਈ ਗਏ, ਉਸ ਤੋਂ ਬਾਅਦ ਤੁਸੀਂ ਬਿਮਾਰ ਹੋ ਗਏ, ਬਿਮਾਰੀ ਦੇ ਲਈ ਤੁਸੀਂ ਠੀਕ ਹੋਣ ਲਈ ਬਿਮਾਰੀ ਤੋਂ ਤੁਸੀਂ ਪੈਸੇ ਲਈ ਗਏ। ਸੋ ਇਹਦਾ ਕੋਈ ਫਾਇਦਾ ਨਹੀਂ ਨਾ ਹੈਗਾ ਆਪਾਂ ਨੂੰ। ਸੋ ਇਸ ਕਰਕੇ ਆਪਾਂ ਪਹਿਲਾਂ ਹੀ, ਜੇ ਆਪਾਂ ਬਾਅਦ 'ਚੋਂ ਤੰਗ ਹੋਣਾ, ਉਹਦੇ ਨਾਲੋਂ ਚੰਗਾ ਆਪਾਂ ਪਹਿਲਾਂ ਹੀ ਕਿਉਂ ਨਾ ਆਪਾਂ ਮਤਲਬ ਵੀ ਸੰਭਲ ਜਾਈਏ, ਆਪਣੇ ਆਪ ਨੂੰ ਸੰਭਾਲ ਲਈਏ। ਸੋ ਹਮੇਸ਼ਾ ਵੱਧ ਤੋਂ ਵੱਧ ਤੁਸੀਂ ਕਸਰਤ ਕਰਿਆ ਕਰੋ, ਵੋਕ ਕਰਿਆ ਕਰੋ ਅਤੇ ਜਿਹੜੇ ਵਧੀਆ ਫੂਡ ਨੇ ਹੈ ਨਾ, ਡਰਾਈ ਫਰੂਟ ਹੋ ਗਏ, ਉਹ ਖਾਇਆ ਕਰੋ, ਖਾਣਾ ਅੱਛਾ ਖਾਇਆ ਕਰੋ, ਘਰ ਦੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ, ਓਇਲੀ ਚੀਜ਼ਾਂ ਨਾ ਖਾਇਆ ਕਰੋ। ਜਿਹੜੇ ਫੂਡ ਨੇ, ਜਿਹੜੇ ਵਧੀਆ ਫੂਡ ਨੇ ਹੈ ਨਾ, ਉਹ ਖਾਇਆ ਕਰੋ ਤੁਸੀਂ, ਫਰੂਟ ਖਾਇਆ ਕਰੋ, ਸਲਾਦ ਖਾਇਆ ਕਰੋ। ਆਪਣੀ ਹਰ ਇੱਕ ਮੀਲ, ਜਦੋਂ ਤੁਸੀਂ ਕੋਈ ਵੀ ਮੀਲ ਖਾਂਦੇ ਹੋ, ਹਰ ਇੱਕ ਮੀਲ ਦੇ ਵਿੱਚ ਤੁਸੀਂ ਮਤਲਬ ਕੋਈ ਨਾ ਕੋਈ ਮਤਲਬ ਵੀ ਸਲਾਦ ਜ਼ਰੂਰ ਖਾਇਆ ਹੀ ਕਰੋ। ਚਾਹੇ ਤੁਸੀਂ ਦਿਨ ਦੇ ਵਿੱਚ ਤਿੰਨ ਮੀਲ ਲੈਂਦੇ ਹੋ, ਹਰ ਇੱਕ ਮੀਲ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਵੀ ਅਸੀਂ ਸਲਾਦ ਦਾ ਵੱਧ ਤੋਂ ਵੱਧ ਅਸੀਂ ਪ੍ਰਯੋਗ ਕਰੀਏ, ਕਿਉਂਕਿ ਸਾਡੀ ਬੋਡੀ ਨੂੰ ਫਾਈਬਰ ਦੀ ਵੀ ਫਾਈਬਰ ਦੀ ਵੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਸੋ ਅਗਰ ਤੁਸੀਂ ਜਿੰਨਾ ਫਾਈਬਰ ਖਾਓਗੇ, ਤੁਹਾਡੀ ਬੋਡੀ ਵੀ ਆ ਜਿਹੜੀ ਉਹ ਬਹੁਤ ਜਲਦੀ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੂਗੀ, ਤਾਂ ਤੁਹਾਡਾ ਬੋਡੀ weight ਆ ਜਿਹੜਾ ਉਹ ਆਟੋਮੈਟਿਕ ਹੀ ਉਹ ਘਟੀ ਜਾਊਗਾ। ਸੋ ਇਹ ਕਾਰਨ ਆ ਜਿਹੜਾ ਸਾਡਾ ਬੋਡੀ weight ਵੱਧਦਾ ਵਾ। ਇਹ ਸਾਡਾ ਬੋਡੀ weight ਤਾਂ ਵੱਧਦਾ ਵਾ ਕਿਉਂਕਿ ਅਸੀਂ ਜਿੰਨੀ ਕੈਲਰੀਜ਼ ਖਾਂਦੇ ਹਾਂ ਨਾ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਖਾਈ ਜਾਂਦੇ ਹਾਂ। ਅਸੀਂ ਮੰਨ ਕੇ ਚੱਲੋ ਤੁਸੀਂ ਕਹਿੰਦੇ ਸੀ ਵੀਰ ਜੀ ਅਸੀਂ ਬਹੁਤ ਘੱਟ ਖਾਂਦੇ ਹਾਂ, ਤੁਸੀਂ ਦਿਨ ਦੇ ਵਿੱਚ ਮੰਨ ਕੇ ਚੱਲੋ ਪੰਜ ਤੋਂ ਲੈ ਕੇ ਛੇ ਵਾਰ ਤੁਸੀਂ ਚਾਹ ਵੀ ਪੀ ਲਈ, ਪੰਜ ਤੋਂ ਲੈ ਕੇ ਛੇ ਵਾਰ ਤੁਸੀਂ ਚਾਹ ਵੀ ਪੀ ਲਈ, ਹਰ ਇੱਕ ਚਾਹ ਦੇ ਕੱਪ ਦੇ ਵਿੱਚ ਤੁਸੀਂ ਇੱਕ ਚਮਚ ਇੱਕ ਚਮਚ ਤੁਸੀਂ ਚੀਨੀ ਵੀ ਪਾਈ ਹੈ, ਤਾਂ ਯਾਨੀ ਕਿ ਦਿਨ ਦੇ ਵਿੱਚ ਤੁਸੀਂ ਛੇ ਚਮਚ ਛੇ ਚਮਚ ਤੁਸੀਂ ਚੀਨੀ ਦੇ ਪੀ ਗਏ। ਮਤਲਬ ਮੰਨ ਕੇ ਚੱਲੋ ਕਿੰਨੀ ਕੈਲਰੀਜ਼ ਇਕੱਠੀਆਂ ਹੋ ਗਈਆਂ, ਹਜ਼ਾਰ ਕੈਲਰੀ ਤਾਂ ਮੈਨੂੰ ਲੱਗਦਾ ਤੁਸੀਂ ਇੱਥੇ ਹੀ ਖਾ ਗਏ। ਹਜ਼ਾਰ ਕੈਲਰੀ ਤਾਂ ਤੁਸੀਂ ਪੰਜ ਛੇ ਕੱਪਾਂ ਦੇ ਚਾਹ ਦੇ ਕੱਪਾਂ ਦੇ ਨਾਲ ਹੀ ਤੁਸੀਂ ਖਾ ਗਏ, ਅਤੇ ਬਾਕੀ ਹੋਰ ਕੁਛ ਵੀ, ਰੋਟੀ ਵੀ ਖਾਓਗੇ, ਚੌਲ ਵੀ ਖਾਓਗੇ, ਹੋਰ ਕੁਛ ਵੀ ਤੁਸੀਂ ਖਾਓਗੇ ਹੈ ਨਾ। ਅਤੇ ਬਾਅਦ 'ਚੋਂ ਰਾਤ ਨੂੰ ਤੁਸੀਂ ਸੌਣ ਲੱਗੇ ਸਵੀਟ ਡਿਸ਼ ਵੀ ਕੋਈ ਖਾਓਗੇ, ਕੁਲਫੀ ਵੀ ਖਾਓਗੇ, ਲਟਰਮ ਪਟਰਮ ਇਹੋ ਜਿਹੀ ਗੰਦੀਆਂ ਮੰਦੀਆਂ ਚੀਜ਼ਾਂ ਵੀ ਖਾਓਗੇ, ਤਾਂ ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਮੈਨੂੰ ਲੱਗਦਾ ਦੋ ਹਜ਼ਾਰ ਤਿੰਨ ਹਜ਼ਾਰ ਤੋਂ ਲੈ ਕੇ ਮੈਨੂੰ ਲੱਗਦਾ ਚਾਰ ਹਜ਼ਾਰ, ਤਿੰਨ ਦਿਨ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਵਿੱਚ ਤੁਸੀਂ ਕੈਲਰੀਜ਼ ਇੱਕ ਦਿਨ ਦੇ ਵਿੱਚ ਖਾਂਦੇ ਹੋ। ਤੁਹਾਡਾ ਬੋਡੀ weight, ਤੁਹਾਡਾ ਭਾਰ ਵਧਣ ਦਾ ਮੇਨ ਕਾਰਨ ਇਹੀ ਆ, ਹੋਰ ਤੁਹਾਡਾ ਭਾਰ ਵਧਣ ਦਾ ਕਾਰਨ ਕੋਈ ਨਹੀਂ ਹੈਗਾ। ਜਿਹੜੇ ਕਹਿੰਦੇ ਨਾ ਕਿ ਸਾਡਾ ਆਟੋਮੈਟਿਕ ਹੀ ਭਾਰ ਵਧੀ ਜਾਂਦਾ, ਅਸੀਂ ਕੁਛ ਖਾਂਦੇ ਵੀ ਨਹੀਂ ਹੈਗੇ, ਇੱਦਾਂ ਭਾਰ ਕਦੇ ਵੀ ਨਹੀਂ ਵੱਧਦਾ ਹੈਗਾ, ਕਦੇ ਵੀ ਭਾਰ ਨਹੀਂ ਵੱਧਦਾ ਹੈ ਹੁੰਦਾ ਹੈਗਾ। ਅਗਰ ਤੁਸੀਂ ਇਹ ਚੀਜ਼ ਤੁਸੀਂ ਧਿਆਨ ਨਾਲ ਦੇਖੋਗੇ, ਤੁਸੀਂ ਇੱਕ ਵਾਰੀ ਆਪਣੀ ਚੀਜ਼ ਡਾਇਰੀ 'ਤੇ ਨੋਟ ਕਰਕੇ ਦੇਖਿਓ, ਤੁਸੀਂ ਕਦੋਂ ਕੀ ਖਾਂਦੇ ਪਏ, ਕਿਹੜੀ ਚੀਜ਼ ਨਹੀਂ ਖਾਂਦੇ ਪਏ ਤੁਸੀਂ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ।
ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।